3 ਸਾਲ ਹੋ ਗਏ ਮੈਰਿਜ ਨੂੰ, ਮਤਲਬ ਬੱਚੇ ਵਾਸਤੇ ਟਰਾਈ ਕਰਦੇ ਸੀ, ਕਨਸੀਵ ਨਹੀਂ ਹੋ ਰਿਹਾ ਸੀ। ਇੱਕ ਮੰਥ ਵਿੱਚ ਦੋ ਵਾਰੀ ਪੀਰੀਅਡ ਆਉਂਦੇ ਸੀ ਤੇ ਮੈਨੂੰ 15 ਦਿਨ ਹੋਏ ਮੈਡੀਸਨ ਖਾਂਦਿਆਂ ਤੇ ਪਹਿਲੀ ਵਾਰੀ ਹੋਇਆ ਕਿ ਮੈਨੂੰ ਮਹੀਨੇ ਬਾਅਦ ਪੀਰੀਅਡ ਆਇਆ।
PCOD ਇਸ ਦੀ ਸਮੱਸਿਆ ਨਾਲ ਬਹੁਤ ਸਾਰੀਆਂ ਲੇਡੀਜ਼ ਜੂਝ ਰਹੀਆਂ ਨੇ, ਪਰ ਜਾਣੇ ਅਣਜਾਣੇ ਉਹ ਕਿਸੇ ਨਾਲ ਇਹ ਗੱਲ ਸ਼ੇਅਰ ਨਹੀਂ ਕਰ ਸਕਦੀਆਂ ਕਿ ਅਸੀਂ PCOD ਦੀ ਸ਼ਿਕਾਰ ਹਾਂ।
ਕਿਹੋ ਜੀ ਪ੍ਰੋਬਲਮ ਦੇ ਲਈ ਲਾਈਨ 'ਚ ਲੱਗੇ?
ਮੈਮ, PCOD ਦੀ ਪ੍ਰੋਬਲਮ ਤੇ ਆਏ ਹਾਂ ਅਸੀਂ ਕਿ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ। ਮੈਨੂੰ ਲਕੋਰੀਆ ਦੀ ਪ੍ਰੋਬਲਮ ਸੀ, ਜਿਹਦਾ ਕਰਕੇ ਮੈਨੂੰ ਬਹੁਤ ਜ਼ਿਆਦਾ ਫੈਟ ਪ੍ਰੋਬਲਮ ਹੋ ਗਈ ਸੀ ਤੇ ਉਹਦੇ ਨਾਲ ਮੇਰਾ ਬੈਕ ਪੇਨ ਇੰਨਾ ਹੁੰਦਾ ਸੀ, ਮੇਰੇ ਕੋਲ ਰਾਤ ਨੂੰ ਸੌਣਾ ਬਹੁਤ ਦਿੱਕਤ ਆਉਂਦੀ ਸੀਗੀ ਸੌਣ ਪੈਣ ਦੇ ਵਿੱਚ ਵੀ। 2 ਮੰਥ ਹੋ ਗਏ ਨੇ ਇਹਨਾਂ ਦੀ ਮੈਡੀਸਨ ਨੂੰ ਯੂਜ਼ ਕਰਦੇ, ਮੇਰੇ ਮਤਲਬ 100% ਨਹੀਂ ਕਹਿ ਸਕਦੇ, 90 ਤੋਂ 95% ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਚੁੱਕਾ ਹੈ।
20-20 ਸਾਲ ਦੀਆਂ ਕੁੜੀਆਂ ਵੀ ਇੱਥੇ ਆਈਆਂ ਹੋਈਆਂ ਨੇ, ਹਨਾ?
ਜੀ।
ਮੈਂ ਜਿੰਨਾ ਤੋਂ ਕੁੜੀਆਂ ਤੋਂ ਪੁੱਛਿਆ, ਸਾਰੀਆਂ ਤੁਹਾਡੀ ਤਾਰੀਫ ਕਰ ਰਹੀਆਂ ਨੇ ਕਿ ਹਨਾ ਵੀ ਸਾਨੂੰ ਸੀਗੀ ਇਹ ਪ੍ਰੋਬਲਮ, ਕੋਈ ਆਪਣੇ ਚਾਚੇ ਦੀ ਕੁੜੀ ਤੋਂ ਪੁੱਛ ਕੇ ਆਇਆ, ਕੋਈ ਗੁਆਂਢੀਆਂ ਦੀ ਕੁੜੀ ਤੋਂ ਪੁੱਛ ਕੇ ਆਇਆ।
ਜੀ ਮੈਮ। ਹਾਂਜੀ।
ਸੋ ਅੱਜ ਜੇਕਰ ਤੁਹਾਡਾ ਨਾਮ ਬਣ ਰਿਹਾ ਤਾਂ ਤੁਹਾਨੂੰ ਲੱਗਦਾ ਵੀ ਤੁਸੀਂ ਇਹ ਟਰਸਟ ਕਮਾਇਆ ਹੈ ਲੋਕਾਂ ਦੇ ਕੋਲ?
ਜੀ ਮੈਮ, ਬਿਲਕੁਲ ਜੀ ਮੈਮ। ਇਹ ਆਯੁਰਵੇਦਾ ਜੋ ਕਿ ਹੈ, ਮਤਲਬ ਕਿ ਕਹਿਣ ਨੂੰ ਹੈ ਕਿ ਪੁਰਾਤਨ ਸਮੇਂ ਤੋਂ ਚੱਲ ਰਿਹਾ ਹੈ, ਕਿਉਂਕਿ ਸਾਨੂੰ ਇਸੇ ਤੇ ਹੀ ਵਿਸ਼ਵਾਸ।
ਤੁਹਾਨੂੰ ਲੱਗਦਾ ਹੈ ਕਿ ਬਹੁਤ ਵਾਰ ਲੇਡੀਜ਼ ਨੂੰ ਇਸ ਦੇ ਬਾਰੇ ਜਾਣਕਾਰੀ ਹੀ ਨਹੀਂ ਹੁੰਦੀ ਕਿ ਇਹ ਇੱਕ ਬਿਮਾਰੀ ਹੈ?
ਜੀ ਜੀ
ਉਹਨਾਂ ਨੂੰ ਲੱਗਦਾ ਹੈ ਕਿ ਨਹੀਂ, ਇਹ ਸਾਡਾ ਕੁੜੀਆਂ ਦਾ ਸਰੀਰ ਹੈ ਤੇ ਕੁੜੀਆਂ ਦੇ ਸਰੀਰ ਦੇ ਵਿੱਚ ਇਹ ਚੀਜ਼ਾਂ ਨਾਰਮਲ ਨੇ, ਜਾਂ ਪੀਰੀਅਡਸ ਜੇਕਰ ਉੱਪਰ ਨੀਚੇ ਹੁੰਦਾ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਪਹਿਲਾਂ ਇਹ ਪਤਾ ਹੀ ਨਹੀਂ ਹੁੰਦਾ ਕਿ ਇਹ ਇੱਕ ਬਿਮਾਰੀ ਹੈ?
ਨੋ। ਜੀ ਮੈਮ, ਬਿਲਕੁਲ ਨਹੀਂ ਪਤਾ ਹੁੰਦਾ, ਕਿਉਂਕਿ ਮੈਮ ਉਹਨਾਂ ਨੂੰ ਇਹ ਇਸੇ ਕਰਕੇ ਮੈਂ ਤੁਹਾਨੂੰ ਉਹਨਾਂ ਦੇ ਲੱਛਣਾਂ ਤੋਂ ਜਾਣੂ ਕਰਵਾ ਰਹੀ ਹਾਂ ਕਿ ਉਹ ਜਾਣ ਸਕਣ।
ਹੂੰ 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 ਹੂੰ
ਛੋਟੇ ਛੋਟੇ ਲੱਛਣ ਨੇ, ਫੇਸ ਤੇ ਬਹੁਤ ਜ਼ਿਆਦਾ ਬਾਲ ਆਣਾ ਔਰ ਅੱਖਾਂ ਦੇ ਨੀਚੇ ਡਾਰਕ ਸਰਕਲ ਹੋ ਜਾਣਾ ਔਰ ਬਾਲਾਂ ਦਾ ਬਹੁਤ ਜ਼ਿਆਦਾ ਝੜਨਾ ਮੈਮ।
ਹੂੰ
ਔਰ ਇਹਦੇ ਵਿੱਚ ਲਕੋਰੀਆ ਵਿੱਚ ਕਮਰ ਦਰਦ ਮੈਮ ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ, ਜਿਵੇਂ ਕਿ ਬਰਦਾਸ਼ਤ ਤੋਂ ਬਾਹਰ, ਲੇਡੀਜ਼ ਦੀਆਂ ਹੱਡੀਆਂ ਦਾ ਕਚੁੰਬਰ ਬਣ ਜਾਂਦਾ ਹੈ।
ਅੱਜ 10 ਦੇ ਵਿੱਚੋਂ ਅੱਜ 5 ਘਰਾਂ ਦੇ ਵਿੱਚ ਬੱਚਾ ਹੈ ਹੀ ਨਹੀਂ, ਹਨਾ? ਤੁਹਾਨੂੰ ਲੱਗਦਾ ਕਿ ਉਹ ਸ਼ੁਰੂਆਤ ਦੇ ਵਿੱਚ ਹੀ ਅਜਿਹੇ ਛੋਟੇ-ਛੋਟੇ ਲੱਛਣ ਤੇ ਆਪਣੇ ਧਿਆਨ ਨਹੀਂ ਦਿੰਦੇ, ਇਹ ਰੀਜ਼ਨ ਹੋ ਸਕਦੇ ਨੇ?
ਜੀ ਮੈਮ, ਨਹੀਂ ਦੇ ਰਹੇ ਮੈਮ। ਜੀ ਮੈਮ, ਇਹੀ ਰੀਜ਼ਨ ਹੈ, ਕਿਉਂਕਿ ਜਿਹੜੇ ਵਿਆਹਤਾ ਨਵੀਆਂ ਜੋੜੀਆਂ ਸਾਲ ਬਾਅਦ, 5 ਸਾਲ ਬਾਅਦ, 10 ਸਾਲ ਬਾਅਦ ਵੀ ਬੱਚਾ ਕਨਸੀਵ ਨਹੀਂ ਕਰ ਸਕਦੀਆਂ, ਕਿਉਂਕਿ ਇਹ ਸਾਰੇ PCOD ਦੇ।
ਹੂੰ ਇਸ ਪ੍ਰੋਡਕਟ ਦੇ ਵਿੱਚ ਐਸੀ ਅਜਿਹੀ ਕਿਹੜੀ ਖਾਸੀਅਤ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਇੱਕ ਲੇਡੀ ਜਿਹੜੀ ਆ ਜੋ ਇਸ ਅਜਿਹੀਆਂ ਚੀਜ਼ਾਂ ਤੋਂ ਜੂਝ ਰਹੀ ਹੈ, ਉਹ ਘਰੇ ਬੈਠ ਕੇ ਠੀਕ ਹੋ ਸਕਦੀ ਹੈ?
ਇਹਦੇ ਵਿੱਚ ਬਹੁਤ ਹੀ ਅਜਿਹੀਆਂ ਜੜੀਆਂ ਬੂਟੀਆਂ ਪਾਈਆਂ ਗਈਆਂ ਨੇ ਕਿ ਜੋ ਕਿ ਆਯੁਰਵੇਦਾ ਵਿੱਚ ਹੀ ਇਸ ਬਿਮਾਰੀ ਦਾ ਇਲਾਜ ਹੈ, ਕਿਉਂਕਿ ਇਹਦੇ ਨਾਲ ਹੀ ਲੇਡੀਜ਼ ਪ੍ਰੋਪਰ ਤਰੀਕੇ ਨਾਲ ਮਤਲਬ ਕਿ ਠੀਕ ਹੋ ਸਕਦੀ ਹੈ।
ਕਾਫੀ ਡਾਕਟਰਾਂ ਕੋਲ ਮੈਡੀਸਿਨ ਖਾਧੀ ਮੈਂ, ਪਰ ਇੰਨੀ ਮੈਡੀਸਿਨ ਖਾਧੀ ਕਿ ਹੁਣ ਮੈਂ ਥੱਕ ਚੁੱਕੀ ਸੀ ਮੈਡੀਸਿਨ ਖਾ ਕੇ, ਪਰੇਸ਼ਾਨ ਹੋ ਗਈ ਸੀ। ਪਰ ਮੈਂ ਇਹਨਾਂ ਦੀ, ਮੇਰੀ ਨਨਾਣ ਆ, ਉਹਨਾਂ ਨੇ ਮੈਨੂੰ ਆਹ ਦਵਾਈ ਰੈਕਮੈਂਡ ਕੀਤੀ ਮੈਡੀਸਿਨ, ਤੇ ਮੈਂ ਉਹ ਖਾਧੀ ਤਾਂ ਹੁਣ ਮੈਨੂੰ ਬਿਲਕੁਲ ਪੀਰੀਅਡ ਵਧੀਆ ਆਉਂਦੇ।
ਟਰਸਟ ਕਰਨਾ ਈਜ਼ੀ ਸੀ ਇਹਨਾਂ ਤੇ?
ਹਾਂਜੀ, ਕਿਉਂਕਿ ਇਹ ਆਪਣੇ ਆਯੁਰਵੈਦਿਕ ਸੀਗਾ, ਕਿਉਂਕਿ ਮੈਨੂੰ ਅੱਗੇ ਵੀ ਮੈਂ ਦੇਖਿਆ ਸੀ ਵੀ ਐਡ ਬਹੁਤ ਆਉਂਦੀਆਂ ਪਈਆਂ ਆਯੁਰਵੈਦਿਕ ਤੇ, ਇਹਨਾਂ ਦੀ ਐਡ ਬਹੁਤ ਚੱਲਦੀ ਸੀ, ਮੈਂ ਜ਼ਿਆਦਾ ਦੇਖਿਆ ਨਹੀਂ, ਪਰ ਇਹਨਾਂ ਨੇ ਦੱਸਿਆ ਤੇ ਮੈਂ ਜ਼ਿਆਦਾ ਟਰਸਟ ਕੀਤਾ।
ਔਰਤਾਂ ਬਾਹਰਲੀ ਜੰਗ ਤਾਂ ਬਹੁਤ ਆਸਾਨੀ ਦੇ ਨਾਲ ਲੜ ਰਹੀਆਂ ਨੇ, ਪਰ ਜੋ ਉਹਨਾਂ ਦੀ ਜ਼ਿੰਦਗੀ ਦੇ ਇੰਟਰਨਲ ਪ੍ਰੋਬਲਮਸ ਨੇ ਜਾਂ ਜ਼ਿੰਦਗੀ ਦੀ ਜੋ ਅੰਦਰੂਨੀ ਚੀਜ਼ਾਂ ਨੇ, ਉਹਨਾਂ ਤੋਂ ਲੜ ਨਹੀਂ ਪਾਉਂਦੀਆਂ, ਆਪਣੀਆਂ ਦਿੱਕਤਾਂ ਨੂੰ ਉਹ ਕਿਸੇ ਦੇ ਅੱਗੇ ਬਿਆਨ ਨਹੀਂ ਕਰ ਸਕਦੀਆਂ। ਪਰ ਸਮਾਂ ਅਜਿਹਾ ਆ ਗਿਆ ਹੈ ਕਿ ਤੁਹਾਨੂੰ ਆਪਣੀ ਦਿੱਕਤਾਂ ਨੂੰ ਦੱਸਣਾ ਵੀ ਪਵੇਗਾ ਤੇ ਆਪਣੀ ਦਿੱਕਤਾਂ ਦੇ ਲਈ ਜੋ ਹੈ ਉਸ ਦਾ ਇਲਾਜ ਵੀ ਕਰਵਾਉਣਾ ਪਵੇਗਾ, ਕਿਉਂਕਿ ਤੁਹਾਡੇ ਇਲਾਜ ਦੇ ਲਈ ਕੋਈ ਵੀ ਮੋਹਰੇ ਨਹੀਂ ਹੋਵੇਗਾ ਜਦੋਂ ਤੱਕ ਤੁਸੀਂ ਦੱਸੋਗੇ ਨਹੀਂ। ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਵੇਂ ਲਕੋਰੀਆ ਹੋ ਗਿਆ, PCOD ਹੋ ਗਿਆ, ਕਿਸੇ ਨੂੰ ਬੱਚਾ ਨਹੀਂ ਹੋ ਰਿਹਾ, ਕਿਸੇ ਨੂੰ ਪੀਰੀਅਡ ਟਾਈਮ ਤੇ ਨਹੀਂ ਆ ਰਿਹਾ। ਅਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਪਰੇਸ਼ਾਨੀਆਂ ਨੂੰ ਸਿਰਫ ਅਸੀਂ ਸੰਗ ਦੇ ਕਰਕੇ ਆਪਣੇ ਤੱਕ ਹੀ ਜੋ ਹੈ ਉਹ ਸੀਮਿਤ ਰੱਖ ਦਿੰਦੇ ਹਾਂ। ਸੋ ਇਸ ਦੇ ਬਾਰੇ ਅੱਜ ਖੁੱਲ ਕੇ ਗੱਲਬਾਤ ਵੀ ਕਰਾਂਗੇ ਤੇ ਤੁਸੀਂ ਖੁੱਲ ਕੇ ਇਸ ਵੀਡੀਓ ਨੂੰ ਸ਼ੇਅਰ ਵੀ ਕਰਨਾ ਹੈ ਤਾਂ ਕਿ ਜਿਨ੍ਹਾਂ ਔਰਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਔਰਤਾਂ ਜਿਹੜੀਆਂ ਨੇ ਉਹ ਆਪਣੀ ਬਿਮਾਰੀ ਦੇ ਨਾਲ ਲੜ ਸਕਣ। ਸੋ ਇਸ ਟੌਪਿਕ ਦੇ ਉੱਤੇ ਗੱਲਬਾਤ ਕਰਨ ਦੇ ਨਾਲ ਮੇਰੇ ਨਾਲ ਐਕਸਪਰਟ ਮੋਨੂ ਬਾਲਾ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਤੇ ਸਭ ਤੋਂ ਪਹਿਲਾਂ ਮੈਂ ਜਿਵੇਂ ਸ਼ੁਰੂਆਤ ਹੀ ਕੀਤੀ ਹੈ ਨਾ ਵੀ ਅੱਜ ਔਰਤਾਂ ਆਪਣੀ ਬਿਮਾਰੀ ਬਾਰੇ ਖੁੱਲ ਕੇ ਨਹੀਂ ਗੱਲ ਕਰਦੀਆਂ ਹਨਾ, ਜਾਂ ਔਰਤਾਂ ਜਿਹੜੀਆਂ ਨੇ ਜੇਕਰ ਉਹਨਾਂ ਨੂੰ ਕੋਈ ਸਮੱਸਿਆ ਹੈਗੀ ਵੀ ਹੈ ਤਾਂ ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਨੌਲੇਜ ਹੀ ਨਹੀਂ ਹੈ। ਤੁਹਾਨੂੰ ਰੀਜ਼ਨ ਕੀ ਲੱਗਦਾ ਹੈ? ਤੁਸੀਂ ਬਹੁਤ ਸਾਰੀਆਂ ਔਰਤਾਂ ਨੂੰ ਮਿਲਦੇ ਹੋ ਇਸ ਦੇ ਰਿਗਾਰਡਿੰਗ।
ਜੀ ਮੈਮ, ਹਾਂਜੀ ਮੈਮ, ਪਹਿਲਾਂ ਤਾਂ ਮੈਂ ਤੁਹਾਡਾ ਔਰ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਔਰ ਇਸ ਵੀਡੀਓ ਰਾਹੀਂ ਬਹੁਤ ਸਾਰੀਆਂ ਔਰਤਾਂ ਆਪਣੀ ਬਿਮਾਰੀ ਤੋਂ ਰਾਹਤ ਪਾ ਸਕਣਗੀਆਂ। ਜਿਵੇਂ ਕਿ PCOD, ਇਸ ਦੀ ਸਮੱਸਿਆ ਨਾਲ ਬਹੁਤ ਸਾਰੀਆਂ ਲੇਡੀਜ਼ ਜੂਝ ਰਹੀਆਂ ਨੇ, ਪਰ ਜਾਣੇ ਅਣਜਾਣੇ ਉਹ ਕਿਸੇ ਨਾਲ ਇਹ ਗੱਲ ਸ਼ੇਅਰ ਨਹੀਂ ਕਰ ਸਕਦੀਆਂ ਕਿ ਅਸੀਂ PCOD ਦੀ ਸ਼ਿਕਾਰ ਹਾਂ। ਪਰ ਵੈਸੇ ਤਾਂ ਇਹਦੇ ਬਹੁਤ ਸਾਰੇ ਲੱਛਣ ਨੇ, ਬਟ ਮੈਂ ਤੁਹਾਨੂੰ ਕੁਝ ਮੁੱਖ ਲੱਛਣ ਦੱਸਦੀ ਹਾਂ ਕਿ ਜਿਵੇਂ ਪੀਰੀਅਡ ਦੀ ਸਮੱਸਿਆ, ਜਿਵੇਂ ਲੇਡੀਜ਼ ਨੂੰ ਪੀਰੀਅਡਸ ਰੁਕ ਰੁਕ ਕੇ ਆ ਰਹੇ ਨੇ। ਬਹੁਤ ਸਾਰੀਆਂ ਲੇਡੀਜ਼ ਆ ਜੋ ਕਿ ਫਲੋ ਨਹੀਂ ਬਣ ਪਾ ਰਿਹਾ ਉਹਨਾਂ ਦਾ, ਕਈਆਂ ਦੇ ਤਾਂ ਕਲੌਟ ਬਣ ਬਣ ਕੇ ਆ ਰਹੇ ਨੇ ਮੈਮ। ਔਰ ਇਸ ਦੀ ਚਪੇਟ ਵਿੱਚ ਮੈਮ 13 ਤੋਂ 14 ਸਾਲ ਦੀਆਂ ਬੱਚੀਆਂ ਜੋ ਇਸ ਦੀਆਂ ਸ਼ਿਕਾਰ ਹੋ ਰਹੀਆਂ ਨੇ, ਹੈਨਾ। ਔਰ ਬਹੁਤ ਸਾਰੀਆਂ ਲੇਡੀਜ਼ ਜਿਨ੍ਹਾਂ ਦੇ ਪੀਰੀਅਡਸ ਮਹੀਨੇ ਬਾਅਦ ਨਹੀਂ, ਸਾਲ ਬਾਅਦ, ਡੇਢ ਡੇਢ ਸਾਲ ਬਾਅਦ ਆ ਰਹੇ ਨੇ।
ਇਹ ਕੁਆਰੀ ਕੁੜੀਆਂ ਦੀ ਗੱਲ ਕਰ ਰਹੇ ਹੋ?
ਜੀ ਮੈਮ। ਔਰ ਇਹਦੇ ਵਿੱਚ ਮੈਮ ਖੂਨ ਦੀ ਕਮੀ ਦਾ ਹੋਣਾ ਔਰ ਲਕੋਰੀਆ ਦੀ ਸਮੱਸਿਆ, ਜੋ ਕਿ ਬਹੁਤ ਸਾਰੀਆਂ ਛੋਟੀਆਂ ਬੱਚੀਆਂ ਨੂੰ ਵੀ ਹੈ ਔਰ ਯੰਗੈਸਟ ਨੂੰ ਵੀ ਹੈ ਤੇ ਮੈਚੁਰ ਲੜਕੀਆਂ ਨੂੰ ਵੀ ਹੈ ਨਾ, ਬਟ ਉਹ ਕਿਉਂ ਨਹੀਂ ਸ਼ੇਅਰ ਕਰਦੀਆਂ? ਥੋੜਾ ਸ਼ਰਮਾ ਗਈਆਂ, ਸੰਗ ਗਈਆਂ ਨਾ, ਇਸ ਕਰਕੇ। ਤੇ ਇਹਦੇ ਹੈ ਨਾ ਬਹੁਤ ਛੋਟੇ ਛੋਟੇ ਲੱਛਣ ਮੈਂ ਤੁਹਾਨੂੰ ਦੱਸਦੀ ਹਾਂ।
ਮੈਂ ਲੱਛਣਾਂ ਤੇ ਬਾਅਦ ਚ ਆਉਂਗੀ, ਪਹਿਲਾਂ ਮੈਨੂੰ ਇਹ ਚੀਜ਼ ਦੱਸੋ ਕਿ ਜਿਵੇਂ ਤੁਸੀਂ ਦੱਸਿਆ ਕਿ ਅੱਜ 13 ਸਾਲ, 14 ਸਾਲ ਦੀ ਹੈ ਨਾ ਬੱਚੀ ਨੂੰ ਵੀ ਇਹ ਪ੍ਰੋਬਲਮ ਹੋ ਰਹੀ ਹੈ ਜਾਂ ਅੱਜ ਲੇਡੀਜ਼ ਹਰ ਇਸ ਪ੍ਰੋਬਲਮ ਤੋਂ ਨਿਕਲ ਰਹੀ ਹੈ, ਹਨਾ, ਤੁਹਾਨੂੰ ਲੱਗਦਾ ਹੈ ਕਿ ਬਹੁਤ ਵਾਰ ਲੇਡੀਜ਼ ਨੂੰ ਇਸ ਦੇ ਬਾਰੇ ਜਾਣਕਾਰੀ ਹੀ ਨਹੀਂ ਹੁੰਦੀ ਕਿ ਇਹ ਇੱਕ ਬਿਮਾਰੀ ਹੈ? ਉਹਨਾਂ ਨੂੰ ਲੱਗਦਾ ਹੈ ਕਿ ਨਹੀਂ, ਇਹ ਸਾਡਾ ਕੁੜੀਆਂ ਦਾ ਸਰੀਰ ਹੈ ਤੇ ਕੁੜੀਆਂ ਦੇ ਸਰੀਰ ਦੇ ਵਿੱਚ ਇਹ ਚੀਜ਼ਾਂ ਨਾਰਮਲ ਨੇ ਜਾਂ ਪੀਰੀਅਡਸ ਜੇਕਰ ਉੱਪਰ ਨੀਚੇ ਹੁੰਦਾ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਪਹਿਲਾਂ ਇਹ ਪਤਾ ਹੀ ਨਹੀਂ ਹੁੰਦਾ ਕਿ ਇਹ ਇੱਕ ਬਿਮਾਰੀ ਹੈ?
ਜੀ ਮੈਮ, ਬਿਲਕੁਲ ਨਹੀਂ ਪਤਾ ਹੁੰਦਾ, ਕਿਉਂਕਿ ਮੈਮ ਉਹਨਾਂ ਨੂੰ ਇਹ, ਇਸੇ ਕਰਕੇ ਮੈਂ ਤੁਹਾਨੂੰ ਉਹਨਾਂ ਦੇ ਲੱਛਣਾਂ ਤੋਂ ਜਾਣੂ ਕਰਵਾ ਰਹੀ ਹਾਂ ਕਿ ਉਹ ਜਾਣ ਸਕਣ ਵੀ ਅਸੀਂ ਇਸ ਮਤਲਬ ਕਿ PCOD ਦੀ ਸ਼ਿਕਾਰ ਹੋ ਚੁੱਕੇ ਹਾਂ ਅਸੀਂ।
ਜਿਵੇਂ ਕਿ ਇਹਦੇ ਛੋਟੇ ਛੋਟੇ ਲੱਛਣ ਨੇ, ਫੇਸ ਤੇ ਬਹੁਤ ਜ਼ਿਆਦਾ ਬਾਲ ਆਣਾ, ਬਹੁਤ ਜ਼ਿਆਦਾ ਲੜਕੀਆਂ ਵੈਕਸਿੰਗ ਵਗੈਰਾ ਕਰਵਾ ਰਹੀਆਂ ਨੇ, ਔਰ ਅੱਖਾਂ ਦੇ ਨੀਚੇ ਡਾਰਕ ਸਰਕਲ ਹੋ ਜਾਣਾ, ਔਰ ਬਾਲਾਂ ਦਾ ਬਹੁਤ ਜ਼ਿਆਦਾ ਝੜਨਾ ਮੈਮ। ਔਰ ਇਹਦੇ ਵਿੱਚ ਲਕੋਰੀਆ ਵਿੱਚ ਕਮਰ ਦਰਦ ਮੈਮ ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ, ਜਿਵੇਂ ਕਿ ਬਰਦਾਸ਼ਤ ਤੋਂ ਬਾਹਰ, ਲੇਡੀਜ਼ ਦੀਆਂ ਹੱਡੀਆਂ ਦਾ ਕਚੁੰਬਰ ਬਣ ਜਾਂਦਾ ਹੈ, ਜੋ ਕਿ ਉਹ ਮਤਲਬ ਕਿ ਸ਼ਾਮ ਦੇ ਟਾਈਮ, ਦੇਖੋ ਸਾਰਾ ਦਿਨ ਲੇਡੀਜ਼ ਨੇ ਕੰਮ ਕਰਨਾ ਹੈ ਨਾ, ਸ਼ਾਮ ਦੇ ਟਾਈਮ ਉਹਨਾਂ ਦੇ ਪੈਰਾਂ ਔਰ ਅੱਡੀਆਂ ਵਿੱਚ ਇੰਨਾ ਕੁ ਜ਼ਿਆਦਾ ਦਰਦ ਹੁੰਦਾ ਹੈ ਕਿ ਉਹ ਮਤਲਬ ਕਿ ਰਾਤ ਨੂੰ ਉਹਨਾਂ ਨੂੰ ਪੇਨ ਕਿਲਰ ਵੀ ਲੈਣੀ ਪੈਂਦੀ ਹੈ।
ਕਰਦੀਆਂ ਨੇ। ਲਕੋਰੀਆ ਦਾ ਮਤਲਬ ਇਹ ਲੱਛਣ ਹੈ। ਮੈਂ ਬਹੁਤ ਸਾਰੀ ਲੇਡੀਜ਼ ਨੂੰ ਇਹ ਕਹਿੰਦੇ ਜ਼ਰੂਰ ਸੁਣਿਆ ਕਿ ਸਾਡਾ ਲੱਕ ਦੁਖ ਰਿਹਾ ਹੈ, ਸਾਡੇ ਪੈਰ ਦੁਖ ਰਹੇ ਨੇ, ਪਰ ਮੈਂ ਉਹਨਾਂ ਨੂੰ ਕਦੀ ਇਹ ਨਹੀਂ ਕਹਿੰਦੇ ਸੁਣਿਆ ਬਹੁਤ ਵਾਰ ਕਿ ਵਾਈਟ ਡਿਸਚਾਰਜ ਦੇ ਕਰਕੇ ਹੋ ਰਿਹਾ ਹੈ ਨਾ। ਸੋ ਜਦੋਂ ਅਜਿਹੇ ਲੱਛਣ ਜਦੋਂ ਆਉਂਦੇ ਨੇ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਹ ਇੱਕ ਘਾਤਕ ਬਿਮਾਰੀ ਬਣ ਸਕਦੀ ਹੈ, ਜਾਂ ਇਹਦੇ ਨਾਲ ਕਿਹੋ ਕਿਹੋ ਜਿਹੀਆਂ ਸਮੱਸਿਆਵਾਂ ਆਉਂਦੀਆਂ ਨੇ? ਮੈਨੂੰ ਉਹ ਵੀ ਜ਼ਰੂਰ ਦੱਸੋ।
ਹਾਂਜੀ ਮੈਮ, ਇਹਦੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ, ਇਸੇ ਕਰਕੇ ਮੈਂ ਛੋਟੇ ਛੋਟੇ ਲੱਛਣ ਦੱਸੇ। ਇਹਦੇ ਵਿੱਚ ਖੂਨ ਦੀ ਕਮੀ ਬਹੁਤ ਜ਼ਿਆਦਾ ਹੋ ਜਾਂਦੀ ਆ ਔਰ ਇਹਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਸਾਹਮਣੇ ਆ ਰਹੀ ਹੈ, ਬੱਚਾ ਕਨਸੀਵ ਨਾ ਹੋਣਾ। ਜਿਹਦੇ ਵਿਆਹਤਾ ਨਵੀਆਂ ਜੋੜੀਆਂ ਸਾਲ ਬਾਅਦ, 5 ਸਾਲ ਬਾਅਦ, 10 ਸਾਲ ਬਾਅਦ ਵੀ ਬੱਚਾ ਕਨਸੀਵ ਨਹੀਂ ਕਰ ਸਕਦੀਆਂ, ਕਿਉਂਕਿ ਇਹ ਸਾਰੇ PCOD ਦੇ ਲੱਛਣ।
ਅੱਜ 10 ਦੇ ਵਿੱਚੋਂ ਅੱਜ 5 ਘਰਾਂ ਦੇ ਵਿੱਚ ਬੱਚਾ ਹੈ ਹੀ ਨਹੀਂ, ਹਨਾ? ਤੁਹਾਨੂੰ ਲੱਗਦਾ ਕਿ ਉਹ ਸ਼ੁਰੂਆਤ ਦੇ ਵਿੱਚ ਹੀ ਅਜਿਹੇ ਛੋਟੇ ਛੋਟੇ ਲੱਛਣ ਤੇ ਆਪਣੇ ਧਿਆਨ ਨਹੀਂ ਦਿੰਦੇ?
ਨਹੀਂ ਦੇ ਰਹੇ।
ਇਹ ਰੀਜ਼ਨ ਹੋ ਸਕਦੇ ਨੇ?
ਜੀ ਮੈਮ, ਇਹੀ ਰੀਜ਼ਨ ਹੈ, ਕਿਉਂਕਿ ਥੋੜਾ ਸ਼ਰਮ ਚ ਜਾ ਕੇ ਆਪਣੇ ਪੇਰੈਂਟਸ ਨਾਲ ਨਾ ਕੋਈ ਗੱਲ ਸ਼ੇਅਰ ਕਰਨਾ ਬੱਚਿਆਂ ਦਾ, ਇਹ ਹੋ ਜਾਂਦਾ ਕਿ ਉਹ ਦੱਸ ਨਹੀਂ ਪਾ ਰਹੇ ਆਪਣੇ ਪੇਰੈਂਟਸ ਨੂੰ।
ਔਰ ਇੱਕ ਸਭ ਤੋਂ ਵਧੀਆ ਚੀਜ਼ ਇਹ ਵੀ ਹੈ ਕਿ ਜਿਵੇਂ ਹਨਾ ਬਹੁਤ ਵਾਰ ਲੇਡੀ ਜਿਹੜੀ ਆ ਡਾਕਟਰ ਦੇ ਕੋਲ ਜਾ ਕੇ ਹਨਾ ਦੱਸਣ ਨੂੰ ਵੀ ਸ਼ਰਮ ਮਹਿਸੂਸ ਕਰਦੇ ਕਿ ਮੈਂ ਪਹਿਲਾਂ ਘਰੋਂ ਮੈਂ ਕੀ ਕਹਿ ਕੇ ਜਾਵਾਂ ਵੀ ਮੈਂ ਕਾਹਦੀ ਦਵਾਈ ਲੈਣ ਚੱਲੀ ਆ, ਤੇ ਜੇ ਮੈਂ ਡਾਕਟਰ ਦੇ ਕੋਲ ਪਹੁੰਚਦੀ ਆ ਤੇ ਮੈਂ ਉਹਦੇ ਕਲੀਨਿਕ ਤੇ ਬੈਠ ਕੇ ਆਪਣੀ ਕਿਹੜੀ ਪ੍ਰੋਬਲਮ ਦੱਸਾਂ ਨਾ। ਸੋ ਇੱਕ ਵਧੀਆ ਇਹਨਾਂ ਨੇ ਉਪਰਾਲਾ ਕੀਤਾ ਹੈ ਕਿ ਇਹ ਖੁਦ ਕੈਮਰੇ ਦੇ ਮੂਹਰੇ ਆ ਕੇ ਜਿਹੜੇ ਔਰਤਾਂ ਨੇ ਉਹਨਾਂ ਨੂੰ ਜਾਗਰੂਕ ਕਰ ਰਹੇ ਨੇ ਕਿ ਤੁਸੀਂ ਸਿੱਧਾ ਇਹਨਾਂ ਦੇ ਨਾਲ ਫੋਨ ਤੇ ਗੱਲਬਾਤ ਕਰਦੇ ਹੋ, ਮਤਲਬ ਤੁਸੀਂ ਅਵੇਲੇਬਲ ਰਹਿੰਦੇ ਹੋ ਹਮੇਸ਼ਾ ਕਿ ਜੇਕਰ ਤੁਹਾਡੇ ਨਾਲ ਕੋਈ ਜਾਣਕਾਰੀ ਸਾਂਝੀ ਕਰਨਾ ਚਾਹੇ, ਇੱਕ ਬੰਦ ਕਮਰੇ ਦੇ ਵਿੱਚ ਬੈਠ ਕੇ ਵੀ ਕੋਈ ਲੇਡੀ ਜੇਕਰ ਤੁਹਾਨੂੰ ਫੋਨ ਕਰਦੀ ਹੈ, ਤੁਸੀਂ ਗੱਲ ਸੁਣਦੇ ਹੋ?
ਹਾਂਜੀ ਮੈਮ, ਬਿਲਕੁਲ, 24 ਆਵਰ ਆਪਾਂ ਅਵੇਲੇਬਲ ਆ ਉਹਨਾਂ ਦੇ ਵਾਸਤੇ, ਉਹਨਾਂ ਦੀ ਸੇਵਾ ਵਿੱਚ ਹਾਜ਼ਰ ਆ, ਕਿਉਂਕਿ ਜੇਕਰ ਸਾਡੇ ਪ੍ਰੋਡਕਟ ਨਾਲ ਕਿਸੇ ਨੂੰ ਆਰਾਮ ਆਂਦਾ ਹੈ, ਕਿਸੇ ਦੀ ਸੇਵਾ ਵਿੱਚ ਅਸੀਂ ਹਾਜ਼ਰ ਹੁੰਨੇ ਆ, ਤੇ ਮਤਲਬ ਕਿ ਭਲਾਈ ਦਾ ਕੰਮ ਹੀ ਹੈ ਇੱਕ ਹਿਸਾਬ
ਹਨਾ। ਔਰ ਮੈਂ ਜ਼ਰੂਰ ਚਾਹੂੰਗੀ ਕਿ ਇਹ ਵੀ ਦੱਸੋ ਕਿ ਜਿਵੇਂ ਹਨਾ ਇਸ ਸਮੇਂ ਤੁਸੀਂ ਜਿਵੇਂ ਤੁਹਾਡਾ ਹਨਾ ਇਹ ਪ੍ਰੋਡਕਟ ਹੈ ਹਨਾ, ਇਸ ਪ੍ਰੋਡਕਟ ਦੇ ਵਿੱਚ ਐਸੀ ਅਜਿਹੀ ਕਿਹੜੀ ਖਾਸੀਅਤ ਹੈ ਜਿਹਨੂੰ ਤੁਸੀਂ ਕਹਿ ਰਹੇ ਹੋ ਕਿ ਇੱਕ ਲੇਡੀ ਜਿਹੜੀ ਆ ਜੋ ਇਸ ਅਜਿਹੀਆਂ ਚੀਜ਼ਾਂ ਤੋਂ ਜੂਝ ਰਹੀ ਹੈ, ਉਹ ਘਰੇ ਬੈਠ ਕੇ ਠੀਕ ਹੋ ਸਕਦੀ ਹੈ?
ਹਾਂਜੀ,
ਇਹਦੀ ਖਾਸੀਅਤ ਜ਼ਰੂਰ ਦੱਸੋ ਮੈਨੂੰ।
ਜੀ ਮੈਮ, ਦੇਖੋ, ਇਹ ਜਿਹੜੇ ਕਿ ਆਯੁਰਵੈਦਿਕ ਹੈ, ਜੋ ਕਿ ਆਯੁਰਵੈਦਿਕ ਜੋ ਕਿ ਪੁਰਾਤਨ ਸਮੇਂ ਤੋਂ ਚੱਲਦਾ ਆ ਰਿਹਾ ਹੈ, ਕਿਉਂਕਿ ਇਹਦੇ ਵਿੱਚ ਬਹੁਤ ਹੀ ਅਜਿਹੀਆਂ ਜੜੀਆਂ ਬੂਟੀਆਂ ਪਾਈਆਂ ਗਈਆਂ ਨੇ ਕਿ ਜੋ ਕਿ ਆਯੁਰਵੇਦਾ ਵਿੱਚ ਹੀ ਇਸ ਬਿਮਾਰੀ ਦਾ ਇਲਾਜ ਹੈ, ਕਿਉਂਕਿ ਇਹਦੇ ਨਾਲ ਹੀ ਲੇਡੀਜ਼ ਪ੍ਰੋਪਰ ਤਰੀਕੇ ਨਾਲ ਮਤਲਬ ਕਿ ਠੀਕ ਹੋ ਸਕਦੀ ਹੈ। ਔਰ ਬਹੁਤ ਸਾਰੀਆਂ ਲੇਡੀਜ਼ ਨੇ ਇਸ ਨੂੰ ਯੂਜ਼ ਵੀ ਕੀਤਾ ਹੈ। ਔਰ ਮੈਂ ਚਾਹੁੰਦੀ ਹਾਂ ਕਿ ਇਸ ਵੀਡੀਓ ਦੇ ਮਾਧਿਅਮ ਰਾਹੀਂ ਤੁਸੀਂ ਵੀ ਇਸ ਪ੍ਰੋਡਕਟ ਨੂੰ ਯੂਜ਼ ਕਰੋ। ਗਾਈਨੈਕਸਾ ਇਸ ਦਾ ਨਾਮ ਹੈ KMT Ayurveda ਵਿੱਚ ਮਤਲਬ ਕਿ ਇਹਨੂੰ ਅਸੀਂ ਮਤਲਬ ਕਿ ਬਹੁਤ ਹੀ ਅੱਛੀਆਂ ਜੜੀਆਂ ਬੂਟੀਆਂ ਨਾਲ ਤਿਆਰ ਕੀਤਾ ਹੋਇਆ ਵਾ ਔਰ ਤੁਸੀਂ ਇਸ ਨੂੰ ਘਰ ਬੈਠੇ ਹੀ ਆਰਡਰ ਕਰ ਸਕਦੇ ਹੋ। ਮਤਲਬ ਕਿ ਅਸੀਂ ਹਰ ਵੇਲੇ ਮਤਲਬ ਕਿ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਔਨ ਕੁਰੀਅਰ ਸਰਵਿਸ ਹੈ ਸਾਡੀ। ਤੁਸੀਂ ਘਰ ਬੈਠੇ ਹੀ ਇਸ ਕੰਟੈਕਟ ਤੇ ਨੰਬਰ, ਜਿਹੜਾ ਕਿ ਨੰਬਰ ਚੱਲ ਰਿਹਾ ਹੈ ਨਾ, ਇਸ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਅਸੀਂ ਉਸੇ ਵੇਲੇ ਹਾਂਜੀ।
ਨੰਬਰ ਦਿੱਤਾ ਹੋਇਆ ਹੈ। ਤੁਸੀਂ ਅਵੇਲੇਬਲ ਰਹਿੰਦੇ ਹੋ ਨਾ? ਮੈਂ ਲੇਡੀਜ਼ ਜਾਂ ਕੁੜੀਆਂ ਮੈਂ ਤੁਹਾਡੇ ਕਲੀਨਿਕ ਤੇ ਇਸ ਸਮੇਂ ਬਹੁਤ ਵੇਖ ਰਹੀ ਹਾਂ ਨਾ ਅਤੇ ਮੈਨੂੰ ਬੜੀ ਖੁਸ਼ੀ ਹੋਈ ਇਸ ਚੀਜ਼ ਨੂੰ ਵੇਖ ਕੇ ਕਿ ਅੱਜ ਕੁੜੀਆਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਨਾ ਵੀ ਉਹ ਨਹੀਂ ਜਾਂਦੀਆਂ, ਬਾਹਰ ਨਿਕਲਦੀਆਂ ਜਾਂ ਨਹੀਂ ਲੈਣ ਜਾਂਦੀਆਂ ਨਾ, ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਹਾਡੇ ਇੱਥੇ ਇੰਨਾ ਰਸ਼ ਹੈ ਨਾ ਵੀ ਇੰਨੀਆਂ ਕੁੜੀਆਂ ਆਉਂਦੀਆਂ ਨੇ।
ਜੀ। ਜੀ ਮੈਮ। ਜੀ ਮੈਮ। ਜੀ ਮੈਮ।
ਸੋ ਤੁਸੀਂ ਇਹ ਵਿਸ਼ਵਾਸ ਜਾਂ ਇਹ ਕੌਨਫੀਡੈਂਸ ਉਹਨਾਂ ਦੇ ਵਿੱਚ ਲੈ ਕੇ ਆਏ ਹੋ?
ਜੀ ਮੈਮ, ਤੁਹਾਨੂੰ ਰਿਜ਼ਲਟ ਵੀ ਦੇਣਗੀਆਂ ਲੜਕੀਆਂ ਜੋ ਯੂਜ਼ ਵੀ ਕਰ ਰਹੀਆਂ ਨੇ, ਜਿਨ੍ਹਾਂ ਨੇ ਯੂਜ਼ ਕੀਤਾ ਵੀ ਆ।
ਬਿਲਕੁਲ, ਮੈਂ ਰਿਜ਼ਲਟ ਲਿਆ ਉਹਨਾਂ ਦਾ।
ਜੀ ਜੀ ਮੈਮ।
ਮੈਂ ਜਿਨ੍ਹਾਂ ਦੇ ਕੋਲੋਂ ਵੀ ਪੁੱਛਿਆ ਹਨਾ, ਅੱਜ 20-20 ਸਾਲ ਦੀਆਂ ਕੁੜੀਆਂ ਵੀ ਇੱਥੇ ਆਈਆਂ ਹੋਈਆਂ ਨੇ ਹਨਾ, ਮੈਂ ਜਿਨ੍ਹਾਂ ਤੋਂ ਕੁੜੀਆਂ ਤੋਂ ਪੁੱਛਿਆ, ਸਾਰੀਆਂ ਤੁਹਾਡੀ ਤਾਰੀਫ ਕਰ ਰਹੀਆਂ ਨੇ ਕਿ ਹਨਾ ਵੀ ਸਾਨੂੰ ਸੀਗੀ ਇਹ ਪ੍ਰੋਬਲਮ, ਕੋਈ ਆਪਣੇ ਚਾਚੇ ਦੀ ਕੁੜੀ ਤੋਂ ਪੁੱਛ ਕੇ ਆਇਆ, ਕੋਈ ਗੁਆਂਢੀਆਂ ਦੀ ਕੁੜੀ ਤੋਂ ਪੁੱਛ ਕੇ ਆਇਆ।
ਜੀ। ਜੀ ਮੈਮ। ਹਾਂਜੀ।
ਸੋ ਅੱਜ ਜੇਕਰ ਤੁਹਾਡਾ ਨਾਮ ਬਣ ਰਿਹਾ ਤਾਂ ਤੁਹਾਨੂੰ ਲੱਗਦਾ ਹੈ ਵੀ ਤੁਸੀਂ ਇਹ ਟਰਸਟ ਕਮਾਇਆ ਹੈ ਲੋਕਾਂ ਦੇ ਕੋਲ?
ਜੀ ਮੈਮ, ਬਿਲਕੁਲ ਜੀ ਮੈਮ। ਇਹ ਆਯੁਰਵੇਦਾ ਜੋ ਕਿ ਹੈ, ਮਤਲਬ ਕਿ ਕਹਿਣ ਨੂੰ ਹੈ ਕਿ ਪੁਰਾਤਨ ਸਮੇਂ ਤੋਂ ਚੱਲ ਰਿਹਾ ਹੈ, ਕਿਉਂਕਿ ਸਾਨੂੰ ਇਸੇ ਤੇ ਹੀ ਵਿਸ਼ਵਾਸ ਹੈ। ਸਾਡੇ ਹੋਰ ਵੀ ਬਹੁਤ ਸਾਰੇ ਪ੍ਰੋਡਕਟ ਨੇ ਇਹ ਤੋਂ ਇਲਾਵਾ ਵੀ, ਮਤਲਬ ਕਿ ਸਾਨੂੰ ਇੱਥੇ ਬਹੁਤ ਜ਼ਿਆਦਾ ਵਿਸ਼ਵਾਸ ਹੈਗਾ।
ਜੀ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇੱਕ ਨੇਕ ਕੰਮ ਕਰ ਰਹੇ ਹੋ, ਕਿਉਂਕਿ ਮੈਂ ਜਿਵੇਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਅਜਿਹੀ ਮੁੱਦੇ ਤੇ ਗੱਲਬਾਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ ਜਿਸ ਮੁੱਦੇ ਨੂੰ ਸ਼ਾਇਦ ਸਿਰਫ ਇੱਕ ਬੰਦ ਕਮਰੇ ਦੇ ਵਿੱਚ ਉਹ ਮੁੱਦੇ ਰਹਿ ਜਾਂਦੇ ਨੇ।
Thank you.
ਸੋ ਬਹੁਤ ਬਹੁਤ ਸ਼ੁਕਰਾਨਾ ਤੁਹਾਡਾ, ਕਿਉਂਕਿ ਇਹਨਾਂ ਦੀ ਮੈਂ ਜਿਹੜੇ ਕਸਟਮਰ ਆਏ ਨੇ, ਮੈਂ ਤੁਹਾਨੂੰ ਉਹਨਾਂ ਦੀਆਂ ਵੀ ਗੱਲਾਂ ਬਾਤਾਂ ਸੁਣਾਉਂਦੀ ਹਾਂ ਕਿ ਆਖਿਰਕਾਰ ਉਹ ਕਿਵੇਂ ਇਸ ਸਮੇਂ ਜਿਹੜੀ ਹੈ ਦਵਾਈ ਤੋਂ ਠੀਕ ਹੋਏ ਨੇ, ਕਿਵੇਂ ਉਹਨਾਂ ਨੂੰ ਇਹ ਫਰਕ ਪਿਆ ਹੈ ਤੇ ਕਿਵੇਂ, ਕਿਉਂਕਿ ਬਹੁਤ ਵਾਰ ਅਜਿਹਾ ਹੁੰਦਾ ਹੈ ਕਿ ਅਸੀਂ ਜਿਹੜੇ ਨੇ ਡਾਕਟਰਸ ਜਾਂ ਜਿਨ੍ਹਾਂ ਦਾ ਪ੍ਰੋਡਕਟ ਹੁੰਦਾ, ਅਸੀਂ ਉਹਨਾਂ ਤੇ ਘੱਟ ਵਿਸ਼ਵਾਸ ਕਰਦੇ ਹਾਂ, ਪਰ ਜਿਨ੍ਹਾਂ ਨੇ ਇਸ ਦਾ ਯੂਜ਼ ਕੀਤਾ ਹੁੰਦਾ ਹੈ ਉਹਨਾਂ ਦੀ ਗੱਲ ਸੁਣਾਉਣੀ ਬਹੁਤ ਜ਼ਰੂਰੀ ਹੁੰਦੀ ਹੈ। ਇਸ ਕਰਕੇ ਆਪਾਂ ਤੁਹਾਨੂੰ ਉਹਨਾਂ ਦੀ ਗੱਲ ਸੁਣਾਉਂਦੇ ਹਾਂ। ਸੋ ਇਹ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਔਰ ਇਹ ਲਾਈਨਾਂ ਆਪਣੀ ਜੋ ਸਮੱਸਿਆ ਹੈ ਅੰਦਰੂਨੀ, ਉਸ ਨੂੰ ਠੀਕ ਕਰਨ ਦੇ ਲਈ ਲੱਗੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਕਿੱਥੋਂ ਆਏ ਹੋ ਤੁਸੀਂ?
ਮੈਮ, ਮੈਂ ਲੋਕਲ ਸ਼ਾਹਕੋਟ ਤੋਂ ਹੀ ਹਾਂ।
ਸ਼ਾਹਕੋਟ ਤੋਂ।
ਹਾਂਜੀ।
ਤੇ ਕੀ ਪ੍ਰੋਬਲਮ ਹੈ, ਤੁਸੀਂ ਲਾਈਨ ਦੇ ਵਿੱਚ ਲੱਗੇ ਹੋਏ ਹੋ? ਮੈਂ ਲਾਈਨਾਂ ਦੇ ਵਿੱਚ ਹਨਾ ਕਾਲਜਾਂ ਦੇ ਵਿੱਚ ਲੱਗਿਆ ਦੇਖਿਆ ਹੈ ਜਾਂ ਅਜਿਹੀਆਂ ਚੀਜ਼ਾਂ ਤੇ ਲੱਗਿਆ ਦੇਖਿਆ, ਅੱਜ ਕਿਹੋ ਜਿਹੀ ਪ੍ਰੋਬਲਮ ਦੇ ਲਈ ਲਾਈਨ 'ਚ ਲੱਗੇ ਹੋ?
ਮੈਮ, PCOD ਦੀ ਪ੍ਰੋਬਲਮ ਤੇ ਆਏ ਹਾਂ ਅਸੀਂ, ਕਿਉਂਕਿ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ। ਮੈਨੂੰ ਲਕੋਰੀਆ ਦੀ ਪ੍ਰੋਬਲਮ ਸੀ, ਜਿਹਦਾ ਕਰਕੇ ਮੈਨੂੰ ਬਹੁਤ ਜ਼ਿਆਦਾ ਫੈਟ ਪ੍ਰੋਬਲਮ ਹੋ ਗਈ ਸੀ ਤੇ ਉਹਦੇ ਨਾਲ ਮੇਰਾ ਬੈਕ ਪੇਨ ਇੰਨਾ ਹੁੰਦਾ ਸੀ, ਮੇਰੇ ਕੋਲ ਰਾਤ ਨੂੰ ਸੌਣਾ ਬਹੁਤ ਦਿੱਕਤ ਆਉਂਦੀ ਸੀਗੀ ਸੌਣ ਪੈਣ ਦੇ ਵਿੱਚ ਵੀ। ਹੁਣ ਜਦੋਂ ਦੀ ਮੈਂ ਇਹਨਾਂ ਦੀ ਐਡ ਦੇਖੀ ਆ ਨਾ, ਮੈਨੂੰ ਇਸ ਚੀਜ਼ ਬਾਰੇ ਪਤਾ ਲੱਗਾ ਤੇ ਮੇਰਾ 20ਵਾਂ ਨੰਬਰ ਆਇਆ ਤੇ ਮੈਂ ਅੱਜ ਪ੍ਰੋਡਕਟ ਲੈਣ ਆਈ ਹੈਗੀ ਆ।
ਅੱਛਾ, ਤੁਸੀਂ ਹਨਾ ਬਿਮਾਰੀ ਦੇ ਵਿੱਚ ਮੈਂ ਜ਼ਿਆਦਾਤਰ ਹਨਾ ਚਿਹਰੇ ਮੁਰਝਾਏ ਦੇਖੇ ਨੇ, ਬਿਮਾਰੀ ਦੇ ਵਿੱਚ ਮੈਂ ਜ਼ਿਆਦਾਤਰ ਹਨਾ ਲੋਕਾਂ ਨੂੰ ਟੈਨਸ਼ਨ ਦੇ ਵਿੱਚ ਦੇਖਿਆ ਹੈ। ਤੁਹਾਡੇ ਚਿਹਰੇ ਤੇ ਸਮਾਈਲ ਹੈ ਤੇ ਸਮਾਈਲ ਇਹਨਾਂ ਦੀ ਦਵਾਈ ਦੇ ਨਾਲ ਹੈ?
ਹਾਂਜੀ ਮੈਮ, ਮੈਨੂੰ 2 ਮੰਥ ਹੋ ਗਏ ਨੇ ਇਹਨਾਂ ਦੀ ਮੈਡੀਸਨ ਨੂੰ ਯੂਜ਼ ਕਰਦੇ। ਮੇਰੇ ਮਤਲਬ 100% ਨਹੀਂ ਕਹਿ ਸਕਦੇ, 90 ਟੂ 95% ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਪੈ ਚੁੱਕਾ ਹੈ।
ਤੁਸੀਂ ਹੁਣ ਲਾਸਟ ਡੋਜ਼ ਲੈਣ ਆਏ ਹੋ?
ਹਾਂਜੀ, ਮੇਰਾ ਲਾਸਟ ਡੋਜ਼ ਹੈ। ਮੈਕਸਿਮਮ 2 ਤੋਂ 3 ਬਾਕਸ ਯੂਜ਼ ਕਰਨੇ ਹੁੰਦੇ ਆ, ਮੇਰਾ ਲਾਸਟ ਬਾਕਸ ਹੈਗਾ ਹੁਣ ਇਹ।
ਤੇ ਇਸ ਤੋਂ ਪਹਿਲਾਂ ਜਦੋਂ ਤੁਸੀਂ ਆਏ ਸੀ ਉਦੋਂ, ਉਸ ਤੋਂ ਪਹਿਲਾਂ ਵੀ ਤੁਸੀਂ ਬਹੁਤ ਸਾਰੇ ਥਾਵਾਂ ਤੇ ਗਏ ਸੀ?
ਹਾਂਜੀ ਮੈਮ, ਮੈਂ ਕਾਫੀ ਜਗ੍ਹਾ ਤੇ ਦੇਖੀਆਂ ਸੀ, ਬਹੁਤ ਐਡ ਵੀ ਦੇਖੀਆਂ ਸੀਗੀਆਂ, ਮੈਨੂੰ ਕਿਤੇ ਵੀ ਕੋਈ ਵੀ ਬਿਲਕੁਲ ਵੀ, ਜਿੱਦਾਂ ਕਹਿ ਦਿੰਦੇ ਨਾ, ਬਿਲਕੁਲ ਵੀ ਫਰਕ ਨਹੀਂ ਸੀ ਹੈਗਾ ਪਿਆ। ਹੁਣ ਮੇਰਾ weight ਵੀ ਕਾਫੀ ਲੋਸ ਹੋ ਚੁੱਕਾ ਆ।
ਅੱਛਾ, ਪਹਿਲਾਂ ਕਿੰਨਾ ਕਿਲੋ ਸੀ?
ਮੇਰਾ ਮੈਕਸਿਮਮ 1 ਕੁਇੰਟਲ ਤਾਂ ਹੈ ਸੀ।
1 ਕੁਇੰਟਲ ਤੋਂ। ਸੋ ਬਹੁਤ ਵਧੀਆ ਚੀਜ਼ ਹੈ ਕਿ ਲੋਕਾਂ ਨੂੰ ਫਰਕ ਪੈ ਰਿਹਾ। ਤੁਸੀਂ ਕਿੱਥੋਂ ਆਏ ਹੋ?
ਮੈਮ, ਜਲੰਧਰ ਤੋਂ।
ਜਲੰਧਰ ਤੋਂ। ਤੇ ਕਿਹੋ ਜੀ ਪ੍ਰੋਬਲਮ ਸੀ ਜਾਂ ਤੁਸੀਂ ਲਾਈਨ ਦੇ ਵਿੱਚ ਲੱਗੇ ਹੋ, ਤੁਹਾਨੂੰ ਵੀ ਕੋਈ ਪੀਸੀਓਡੀ ਵਗੈਰਾ ਪ੍ਰੋਬਲਮ ਸੀ?
ਨਹੀਂ ਮੈਮ, ਐਕਚੁਅਲ ਮੇਰੇ ਮੰਮੀ ਜੀ ਨੂੰ ਸੀਗੀ ਤੇ ਉਹਨਾਂ ਨੂੰ ਪੀਰੀਅਡਸ ਦੇ ਜਿਹੜੇ ਸੀਗੇ ਉਹ ਅਨਰੈਗੂਲਰ ਆ ਰਹੇ ਸੀਗੇ, ਤਾਂ ਉਹਨਾਂ ਦੀ ਅਪਾਇੰਟਮੈਂਟ ਸੀਗੀ ਤੇ ਉਹ ਨਹੀਂ ਆ ਸਕੇ ਕਿਸੇ ਰੀਜ਼ਨ ਕਰਕੇ, ਤਾਂ ਉਹਨਾਂ ਦੀ ਥਾਂ ਮੈਂ ਆਈ ਹਾਂ।
ਅੱਛਾ, ਤੁਸੀਂ ਆਪਣੇ ਮਦਰ ਦੀ ਥਾਂ ਤੇ ਆਏ ਹੋ, ਹਨਾ? ਤੁਸੀਂ ਕਿੱਥੋਂ ਆਏ ਹੋ?
ਮੈਂ ਬਚਵਾ ਕਲਾਂ ਤੋਂ ਮੈਮ।
ਬਚਵਾ ਕਲਾ ਤੋਂ। ਤੇ ਤੁਹਾਨੂੰ ਕੀ ਪ੍ਰੋਬਲਮ ਸੀ?
ਮੈਮ, ਮੈਨੂੰ ਨਾ, ਮੈਂ ਕਾਲਜ 'ਚ ਪੜ੍ਹਦੀ ਹਾਂ ਅਤੇ ਮੈਨੂੰ ਵੀਕਨੈਸ ਬਹੁਤ ਹੁੰਦੀ ਸੀ। ਜਦੋਂ ਮੈਨੂੰ ਪੀਰੀਅਡਸ ਟਾਈਮ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਵੀਕਨੈਸ ਹੁੰਦੀ ਸੀਗੀ, ਜਦੋਂ ਮੈਂ ਬੱਸ 'ਚ ਟਰੈਵਲ ਕਰਦੀ ਸੀਗੀ, ਮੇਰੇ ਬੈਕ 'ਚ ਬਹੁਤ ਪੇਨ ਸੀਗੀ, ਮੇਰੇ ਮਤਲਬ ਸ਼ਾਮ ਨੂੰ ਮੇਰੀਆਂ ਅੱਡੀਆਂ 'ਚੋਂ ਸੇਕ ਨਿਕਲਦਾ ਹੁੰਦਾ ਸੀਗਾ। ਅਤੇ ਜਦੋਂ ਦੀ ਮੈਂ ਮੈਡੀਸਨ ਯੂਜ਼ ਕੀਤੀ ਆ ਜਾਂ ਕਰਦੀ ਪਈ ਹਾਂ, ਹਾਲੇ ਮੇਰਾ ਮਤਲਬ ਲਾਸਟ ਹੀ ਆ ਅਤੇ ਮੈਨੂੰ ਡੇਢ ਮਹੀਨਾ ਹੋ ਗਿਆ ਹੈ ਯੂਜ਼ ਕਰਦੀ ਨੂੰ ਅਤੇ ਮੈਨੂੰ ਬਹੁਤ ਜ਼ਿਆਦਾ ਫਰਕ ਆ।
ਤੇ ਤੁਹਾਨੂੰ ਇਹਨਾਂ ਦੇ ਬਾਰੇ ਪਤਾ ਕਿੱਥੋਂ ਲੱਗਾ ਜਾਂ ਇਹਨਾਂ ਨੂੰ ਪਹਿਲਾਂ ਕਿਸੇ ਤੋਂ ਫਰਕ ਪਿਆ ਸੀ?
ਸਾਡੇ ਗੁਆਂਢ ਦੇ ਵਿੱਚ ਕੁੜੀ ਸੀਗੀ, ਉਹਨੇ ਯੂਜ਼ ਕੀਤਾ ਸੀਗਾ, ਉਸ ਤੋਂ ਬਾਅਦ then ਉਹਨੇ ਮੈਨੂੰ ਰੈਕਮੈਂਡ ਕੀਤਾ।
ਹਨਾ, ਜਦੋਂ ਤੁਸੀਂ ਇਹਨਾਂ ਦੀ ਪਹਿਲਾਂ ਮੈਡੀਸਨ ਲੈਣ ਆਏ ਹੋ, ਤੁਹਾਨੂੰ ਥੋੜਾ ਜਿਹਾ ਪਹਿਲਾਂ ਅੰਦਰੋਂ ਡਰ ਹੋਏਗਾ ਨਾ ਕਿ ਮੈਂ ਦਵਾਈ ਲੈ ਰਹੀ ਹਾਂ ਜਾਂ ਮੈਨੂੰ ਕਿਹੋ ਜਿਹਾ ਰਿਜ਼ਲਟ ਹੋਏਗਾ ਜਾਂ ਪਤਾ ਨਹੀਂ ਕੋਈ ਸਾਈਡ ਇਫੈਕਟ ਨਾ ਹੋ ਜਾਵੇ। ਕੋਈ ਲੈਣ ਤੋਂ ਬਾਅਦ ਕੋਈ ਸਾਈਡ ਇਫੈਕਟ ਜਾਂ ਕੋਈ ਅਜਿਹੇ ਪਿੰਪਲਸ ਜਾਂ ਅਜਿਹੀਆਂ ਚੀਜ਼ਾਂ ਦੇਖਣ ਨੂੰ ਤਾਂ ਨਹੀਂ ਮਿਲੀਆਂ?
ਮੈਮ, ਮੇਰੇ ਫੇਸ 'ਤੇ ਨਾ ਹੇਅਰਸ ਬਹੁਤ ਆਉਂਦੇ ਸੀਗੇ, ਮੇਰੇ ਫੇਸ 'ਤੇ ਬਹੁਤ ਗਰੋਥ ਆਉਂਦੀ ਸੀ। Then ਮੈਂ ਜਦੋਂ ਇਹ ਯੂਜ਼ ਕੀਤੇ ਮਤਲਬ ਕਿ ਪ੍ਰੋਡਕਟ, ਤੇ ਹੌਲੀ ਹੌਲੀ ਮੇਰੇ ਸਾਰੇ ਫੇਸ 'ਤੇ ਰਿਮੂਵ ਹੋ
ਨਹੀਂ, ਮੈਂ ਪੁੱਛ ਰਹੀ ਹਾਂ ਕਿ ਤੁਹਾਨੂੰ ਕੋਈ ਸਾਈਡ ਇਫੈਕਟ?
ਇਫੈਕਟ ਨਹੀਂ, ਮੈਨੂੰ ਕੋਈ ਸਾਈਡ ਇਫੈਕਟ ਨਹੀਂ। ਇਹ ਆਯੁਰਵੈਦਿਕ ਆ ਤਾਂ ਕਰਕੇ।
ਆਯੁਰਵੈਦਿਕ ਹੋਇਆ, ਤੁਸੀਂ ਆਯੁਰਵੈਦਿਕ ਦੇ ਨਾਮ ਤੇ ਟਰਸਟ ਕੀਤਾ ਇਸ ਚੀਜ਼ ਤੇ, ਹਨਾ? ਸੋ ਆਹ ਲਾਈਨਾਂ ਤੁਸੀਂ ਵੇਖ ਸਕਦੇ ਹੋ ਨਾ ਵੀ ਲਾਈਨਾਂ ਲਗਾ ਕੇ ਖੜੇ ਨੇ, ਨੰਬਰ ਲੱਗੇ ਹੋਏ ਨੇ। ਤੁਹਾਨੂੰ ਕੀ ਪ੍ਰੋਬਲਮ ਸੀ?
ਜੀ ਮੈਮ, ਮੈਨੂੰ ਪੀਰੀਅਡ ਪ੍ਰੋਬਲਮ PCOD ਦੀ ਸੀਗੀ। ਜਿੱਦਾਂ ਮਤਲਬ 3 ਸਾਲ ਹੋ ਗਏ ਮੈਰਿਜ ਨੂੰ, ਮਤਲਬ ਬੱਚੇ ਵਾਸਤੇ ਟਰਾਈ ਕਰਦੇ ਸੀ, ਕੰਸੀਵ ਨਹੀਂ ਹੋ ਰਿਹਾ ਸੀ। ਇੱਕ ਮੰਥ ਵਿੱਚ ਦੋ ਵਾਰੀ ਪੀਰੀਅਡ ਆਉਂਦੇ ਸੀ ਤੇ ਮੈਨੂੰ 15 ਦਿਨ ਹੋਏ ਮੈਡੀਸਨ ਖਾਂਦਿਆਂ ਤੇ ਪਹਿਲੀ ਵਾਰੀ ਹੋਇਆ ਕਿ ਮੈਨੂੰ ਮਹੀਨੇ ਬਾਅਦ ਪੀਰੀਅਡ ਆਇਆ।
ਅੱਛਾ, ਮਹੀਨੇ ਬਾਅਦ ਪੀਰੀਅਡ ਆਇਆ ਤੇ
ਹਾਂਜੀ, ਜਦ ਪੇਨ ਬਹੁਤ ਜ਼ਿਆਦਾ ਹੁੰਦੀ ਸੀ, ਬਲੀਡਿੰਗ ਜ਼ਿਆਦਾ ਹੁੰਦੀ ਨਹੀਂ ਸੀ। ਜੇ ਹੋਣੀ ਤਾਂ ਮਤਲਬ ਮੈਂ ਕਦੇ ਅਜਵਾਇਨ ਰਿੰਨ੍ਹ ਕੇ ਪੀਣੀ, ਸੇਕ ਦੇਣਾ ਤੇ ਫਿਰ ਮਤਲਬ ਪੀਸ ਬਹੁਤ ਨਿਕਲਦੇ ਸੀ। ਇਸ ਵਾਰ ਕੁਛ ਨਹੀਂ ਮੈਂ ਕੀਤਾ, ਨਾਰਮਲ ਹੁੰਦੀ ਪਈ।
ਤੇ ਹੁਣ ਜਦੋਂ ਤੁਸੀਂ ਇਹਨਾਂ ਦੀ ਮੈਡੀਸਨ ਲੈ ਰਹੇ ਹੋ, ਉਮੀਦ ਜਾਗੀ ਹੈ ਬੇਬੀ ਕਨਸੀਵ ਬਾਰੇ?
ਹਾਂਜੀ, ਮੈਨੂੰ ਇਹ ਮਤਲਬ ਫੀਲ ਹੋ ਰਿਹਾ ਕਿ ਮੈਂ 15 ਦਿਨ ਮੈਡੀਸਨ ਖਾਧੀ ਆ, ਜੇ ਮੈਂ ਪਹਿਲਾਂ ਮਤਲਬ ਟਰਾਈ ਕੀਤਾ ਹੁੰਦਾ ਤੇ ਹੁਣ ਮੈਂ ਬਿਲਕੁਲ ਠੀਕ ਹੋਣਾ ਸੀਗਾ। ਹਾਂਜੀ।
ਸੋ ਵਧੀਆ ਗੱਲ ਹੈ ਕਿ ਸਾਰੇ ਠੀਕ ਹੋ ਰਹੇ ਨੇ। ਸੋ ਮੈਮ ਸਾਡੇ ਨਾਲ ਮੌਜੂਦ ਨੇ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਡਮ, ਮੈਨੂੰ ਪੀਰੀਅਡ ਦੀ ਪ੍ਰੋਬਲਮ ਹੀ ਸੀ। ਜਿੱਦਾਂ ਪੀਰੀਅਡ ਮੈਨੂੰ 3 ਮਹੀਨੇ 4 ਮਹੀਨੇ ਬਾਅਦ ਹੀ ਆਉਂਦੇ ਸੀਗੇ।
3-4 ਮਹੀਨੇ ਬਾਅਦ।
ਹਾਂਜੀ, ਤੇ ਕਾਫੀ ਡਾਕਟਰਾਂ ਕੋਲ ਮੈਡੀਸਿਨ ਖਾਧੀ ਮੈਂ, ਪਰ ਇੰਨੀ ਮੈਡੀਸਿਨ ਖਾਧੀ ਕਿ ਹੁਣ ਮੈਂ ਥੱਕ ਚੁੱਕੀ ਸੀ ਮੈਡੀਸਿਨ ਖਾ ਕੇ।
ਪਰੇਸ਼ਾਨ ਹੋ ਗਈ ਸੀ, ਪਰ ਮੈਂ ਇਹਨਾਂ ਦੀ ਮੇਰੀ ਨਨਾਣ ਆ, ਉਹਨਾਂ ਨੇ ਮੈਨੂੰ ਦਵਾਈ ਰੈਕਮੈਂਡ ਕੀਤੀ ਮੈਡੀਸਿਨ, ਤਾਂ ਮੈਂ ਉਹ ਖਾਧੀ ਤਾਂ ਹੁਣ ਮੈਨੂੰ ਬਿਲਕੁਲ ਪੀਰੀਅਡ ਵਧੀਆ ਆਉਂਦੇ।
ਤੇ ਜਦੋਂ ਤੁਹਾਨੂੰ ਹਨਾ ਐਵੇਂ 3-4 ਮਹੀਨੇ ਹੋ ਜਾਣਾ ਨਾ, ਬਹੁਤ ਵੱਡੀ ਚੀਜ਼ ਹੁੰਦੀ ਹੈ ਨਾ, ਬਹੁਤ ਸਾਰੀਆਂ ਲਾਈਫ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ ਹਨਾ, ਤੁਹਾਡੇ ਅੰਦਰੋਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਉਤਪੰਨ ਹੋਣ ਲੱਗ ਜਾਂਦੀਆਂ ਨੇ। ਤੇ ਜਦੋਂ ਤੁਹਾਨੂੰ ਤੁਹਾਡੀ ਨਨਾਣ ਨੇ ਦੱਸਿਆ ਇੱਕ ਟਾਈਮ ਤੇ, ਤੇ ਤੁਹਾਨੂੰ ਇਹਨਾਂ ਦਾ ਨਾਮ ਸੁਣ ਕੇ ਜਾਂ ਤੁਹਾਨੂੰ ਲੱਗਾ ਸੀ ਕਿ ਅੱਜ ਦੇ ਟਾਈਮ 'ਚ ਤਾਂ ਬਹੁਤ ਸਾਰੇ ਆਯੁਰਵੈਦਿਕ ਡਾਕਟਰਸ ਬੈਠੇ ਨੇ ਜਾਂ ਬਹੁਤ ਆਯੁਰਵੈਦਿਕ ਦੀ ਚਰਚਾ ਹੈ, ਟਰਸਟ ਕਰਨਾ ਈਜ਼ੀ ਸੀ ਇਹਨਾਂ ਤੇ?
ਹਾਂਜੀ, ਕਿਉਂਕਿ ਇਹ ਆਪਣੇ ਆਯੁਰਵੈਦਿਕ ਸੀਗਾ, ਕਿਉਂਕਿ ਮੈਨੂੰ ਅੱਗੇ ਵੀ ਮੈਂ ਦੇਖਿਆ ਸੀ ਵੀ ਐਡ ਬਹੁਤ ਆਉਂਦੀਆਂ ਪਈਆਂ ਆਯੁਰਵੈਦਿਕ ਤੇ, ਇਹਨਾਂ ਦੀ ਐਡ ਬਹੁਤ ਚੱਲਦੀ ਸੀ, ਮੈਂ ਜ਼ਿਆਦਾ ਦੇਖਿਆ ਨਹੀਂ, ਪਰ ਇਹਨਾਂ ਨੇ ਦੱਸਿਆ ਤੇ ਮੈਂ ਜ਼ਿਆਦਾ ਟਰਸਟ ਕੀਤਾ।
ਮਤਲਬ ਜਿਹੜੀ ਤੁਹਾਨੂੰ ਮੂੰਹੋਂ ਦੱਸਿਆ ਜਾਂ ਜਿਹਨੇ ਯੂਜ਼ ਕੀਤਾ ਸੀ ਹਨਾ, ਵੀ ਜਦੋਂ ਉਹਨੇ ਦੱਸਿਆ ਤੇ ਉਹ ਬਿਲੀਵ ਕਰਨਾ ਥੋੜਾ ਸੌਖਾ ਹੋ ਗਿਆ।
ਹਾਂਜੀ, ਸੌਖਾ ਹੋ ਗਿਆ।
ਤੇ ਹੁਣ ਤੁਹਾਨੂੰ ਦਵਾਈ ਲੈਣ ਦੇ ਕਿੰਨਾ ਟਾਈਮ ਹੋ ਗਿਆ?
ਮੈਨੂੰ ਮਹੀਨਾ ਹੋ ਗਿਆ ਦਵਾਈ ਖਾਂਦਿਆਂ ਨੂੰ।
ਤੇ ਕਿੰਨੇ ਕੁ ਪਰਸੈਂਟ ਫਰਕ ਲੱਗਦਾ ਹੈ ਕਿ ਮੈਨੂੰ ਪੈ ਗਿਆ ਹੋਇਆ?
ਮੈਨੂੰ 80% ਫਰਕ ਪੈ ਗਿਆ।
80% ਪੈ ਗਿਆ, ਤਾਂ ਲੱਗਦਾ ਹੈ ਕਿ ਹੁਣ ਜਿਹੜੀ ਡੋਜ਼ ਲੈਣ ਆਏ ਹੋ ਤੇ ਇਹਦੇ ਨਾਲ ਪ੍ਰੋਪਰ ਪੈ ਜਾਊਗਾ?
ਹਾਂਜੀ।
ਜੀ ਬਿਲਕੁਲ। ਸੋ ਇਹ ਮੈਡਮ ਨੇ ਜਿਹੜੇ ਕਿ ਇਸ ਸਮੇਂ ਬਹੁਤ ਚੰਗਾ ਕੰਮ ਕਰ ਰਹੇ ਨੇ ਕਿ ਲੇਡੀਜ਼ ਜਿਹੜੀਆਂ ਨੇ, ਉਹ ਲੜਕੀਆਂ ਜਿਹੜੀਆਂ ਨੇ, ਉਹ ਆਪਣੀ ਦਵਾਈ ਖੁਦ ਲੈਣ ਆਈਆਂ ਨੇ ਔਰ ਸਭ ਤੋਂ ਚੰਗੀ ਚੀਜ਼ ਹੈ ਇਹ ਕਿ ਆਪਣੀ ਜੋ ਇਹਨਾਂ ਦੇ ਪ੍ਰੋਬਲਮਸ ਨੇ, ਇੰਟਰਨਲ ਪ੍ਰੋਬਲਮਸ ਨੇ, ਉਹਨਾਂ ਬਾਰੇ ਜਾਣਕਾਰੀ ਲੈ ਰਹੀਆਂ ਨੇ। ਔਰ ਬਹੁਤ ਸਾਰੀਆਂ ਕੁੜੀਆਂ ਨੂੰ ਇਹਦੇ ਵਿੱਚੋਂ ਮੈਂ ਆਫ ਕੈਮਰਾ ਗੱਲ ਕੀਤੀ ਕਿ ਉਹਨਾਂ ਨੂੰ ਇਸ ਦੇ ਬਾਰੇ ਪਹਿਲਾਂ ਪਤਾ ਵੀ ਨਹੀਂ ਸੀ। ਜਦੋਂ ਇਹਨਾਂ ਦੀ ਮੈਡੀਸਿਨ ਦੇ ਚਰਚੇ ਅੱਜ ਜਦੋਂ ਪਿੰਡਾਂ ਦੇ ਵਿੱਚ ਹੋਣੇ ਸ਼ੁਰੂ ਹੋਏ ਜਾਂ ਜਦੋਂ ਸ਼ਹਿਰਾਂ ਦੇ ਵਿੱਚ ਸ਼ੁਰੂ ਹੋਣੇ ਹੋਏ, ਆਂਢ ਗੁਆਂਢ ਦੇ ਵਿੱਚ ਜਦੋਂ ਮੈਡੀਸਿਨ ਦੀ ਚਰਚਾ ਹੋਣੀ ਸ਼ੁਰੂ ਹੋਈ ਤੇ ਪਤਾ ਲੱਗਾ ਕਿ ਇਹ ਪ੍ਰੋਬਲਮ ਤਾਂ ਇਹਨਾਂ ਨੂੰ ਵੀ ਸੀ, ਜਿਸ ਤੋਂ ਬਾਅਦ ਇਹਨਾਂ ਨੇ ਮੁਲਾਕਾਤ ਕਰਨ ਤੋਂ ਬਾਅਦ ਜੋ ਹੈ ਉਹ ਆਪਣੀ ਗੱਲ ਜਿਹੜੀ ਆ ਉਹ ਰੱਖੀ ਇਹਨਾਂ ਦੇ ਮੂਹਰੇ, ਜਿਸ ਤੋਂ ਬਾਅਦ ਇਹ ਅੱਜ ਠੀਕ ਹੋ ਰਹੀਆਂ ਨੇ। ਤੁਸੀਂ ਘਰ ਬੈਠੇ ਹੋ, ਤੁਹਾਨੂੰ ਵੀ ਹਲੇ ਤੱਕ ਨਹੀਂ ਪਤਾ ਸੀ ਕਿ ਇਹ ਵੀ ਇੱਕ ਬਿਮਾਰੀ ਦੇ ਵਿੱਚ ਆਉਂਦਾ ਹੈ ਜਾਂ ਤੁਸੀਂ ਹਾਲੇ ਤੱਕ ਕਿਸੇ ਨਾਲ ਹਾਲੇ ਤੱਕ ਗੱਲ ਨਹੀਂ ਕੀਤੀ ਸੀ, ਤੇ ਤੁਸੀਂ ਕੁੜੀ ਹੋ ਤੇ ਕੁੜੀ ਦੇ ਨਾਲ ਹੀ ਫੋਨ ਤੇ ਗੱਲਬਾਤ ਜਿਹੜੀ ਆ ਉਹ ਕਰ ਸਕਦੇ ਹੋ। ਸਕਰੀਨ ਤੇ ਤੁਹਾਡੇ ਸਾਹਮਣੇ ਅਸੀਂ ਨੰਬਰ ਚਲਾ ਦਿੱਤਾ ਹੈ, ਤੁਸੀਂ ਇਸ ਤੇ ਫੋਨ ਕਰਕੇ ਜਾਣਕਾਰੀ ਜਿਹੜੀ ਹੈ, ਤੁਸੀਂ ਜਾਣਕਾਰੀ ਦੇ ਲਈ ਵੀ ਫੋਨ ਜਿਹੜਾ ਹੈ ਉਹ ਕਰ ਸਕਦੇ ਹੋ। ਬਾਕੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਵੀ ਇਨਫੋਰਮੇਸ਼ਨ ਪੁੱਛ ਸਕਦੇ ਹੋ। ਬਾਕੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ, ਲੋਕਾਂ ਤੱਕ ਇਹ ਗੱਲ ਜਿਹੜੀ ਆ ਪਹੁੰਚ ਸਕੇ ਅਤੇ ਉਹ ਆਪਣਾ ਇਲਾਜ ਜਿਹੜਾ ਹੈ ਆਪਣੇ ਆਪ ਜਿਹੜਾ ਹੈ ਉਹ ਕਰਵਾ ਸਕਣ।